ਜਦੋਂ ਝੰਡੇ ਨੇ ਰਾਜੇ ਦੇ ਬਾਗ ਤੋਂ ਕੁਝ ਫਲ ਮੰਗਵਾਏ ਤੇ ਕੁਝ ਰਿੱਧਾ ਪੱਕਾ ਘਰੋਂ ਤਿਆਰ ਕੀਤਾ ਕਰਾਇਆ ਨਾਲ ਲਿਆ ਤੇ ਮਰਦਾਨੇ ਨੂੰ ਨਾਲ ਲੈ ਕੇ ਤੁਰ ਪਿਆ। ਜਾਂ ਦੋਵੇਂ ਜਣੇ ਸ਼ਹਿਰੋਂ ਬਾਹਰ ਉਜਾੜ ਵਿੱਚ ਆਏ, ਜਿੱਥੇ ਗੁਰੂ ਨਾਨਕ ਸਾਹਿਬ ਬੈਠੇ, ਤਾਂ ਮਰਦਾਨਾ ਨੇ ਆ ਕੇ ਕਰਤਾਰ ਉਚਾਰ ਚਰਨਾਂ ਤੇ ਸਿਰ ਧਰਿਆ। ਝੰਡੇ ਨੇ ਵੀ ਚੰਗੇਰ ਧਰ ਕੇ ਚੰਗਾ ਚਰਨਾਂ ਕੋਲ ਅਸੀਸ ਨਿਵਾ ਕੇ ਕਰਤਾਰ ਕਰਤਾਰ ਆਖਿਆ, ਤਾਂ ਗੁਰੂ ਨਾਨਕ ਅਰਸ਼ਾਂ ਦੇ ਨੂਰ ਨੇ ਆਖਿਆ, ਆਓ ਝੰਡਾ। ਤਾਂ ਝੰਡੇ ਨੇ ਜਿਉ ਆ ਕੇ ਪ੍ਰਸ਼ਾਦ ਅੱਗੇ ਧਰਿਆ। ਆਪ ਬੋਲੇ, ਝੰਡਿਆ, ਇਹ ਕੀ ਲੈ ਆਇਆ ਹੈ? ਤਾਂ ਉਸਨੇ ਆਖਿਆ, ਜੀਓ ਭੋਜਨ ਹੈ, ਆਪ ਅੰਗੀਕਾਰ ਕਰੋ ਤੇ ਆਪਣੇ ਸੇਵਕ ਨੂੰ ਅਚਵਾਓ। ਤਾਂ ਸਤਿਗੁਰੂ ਜੀ ਨੇ ਆਖਿਆ, ਝੰਡਿਆ, ਇਸ ਭੋਜਨ ਦੇ ਵੱਖਰੇ ਕਰ, ਇੱਕ ਵੱਖਰਾ ਮਰਦਾਨੇ ਨੂੰ ਦੇ, ਜੋ ਖਾਵੇ ਤੇ ਤ੍ਰਿਪਤ ਹੋ ਕੇ ਹਰ ਗੁਣ ਗਾਵੇ। ਇਹ ਸੁਣ ਕੇ ਮਰਦਾਨੇ ਆਖਿਆ, ਸਾਹਿਬਾ, ਇਹ ਕਿਵੇਂ ਗੱਲ ਢੁਕਦੀ ਹੈ ਕਿ ਆਪ ਨਾ ਅਚੋ ਤੇ ਮੈਂ ਖਾਵਾਂ? ਪਹਿਲਾਂ ਸਾਹਿਬ ਪਿੱਛੋਂ ਚਾਕਰ। ਤਾਂ ਗੁਰੂ ਨਾਨਕ ਜੀ ਨੇ ਹੱਸੇ ਤੇ ਆਖਣ ਲੱਗੇ, ਮਰਦਾਨਿਆ, ਤੈਨੂੰ ਭੁੱਖ ਲੱਗੀ ਹੈ ਤਾਂ ਤੂੰ ਖਾ, ਤੂੰ ਝੰਡੇ ਦਾ ਪ੍ਰਾਹੁਣਾ ਹੈ ਤੇ ਤੂੰ ਪਹਿਲਾਂ ਖਾ ਲੈ। ਝੰਡਾ ਤੁਰ ਕੇ ਸਾਡੇ ਪਾਸ ਆਇਆ ਹੈ, ਇਹ ਸਾਡਾ ਪ੍ਰਾਹੁਣਾ ਹੈ, ਇਸ ਨੂੰ ਪਹਿਲਾਂ ਖਿਲਾਉਣਾ ਸਾਡਾ ਧਰਮ ਹੈ, ਪਿੱਛੋਂ ਅਸੀਂ ਖਾਵਾਂਗੇ। ਤਦ ਮਰਦਾਨੇ ਨੇ ਬਚਨ ਮੰਨ ਕੇ ਅੰਨ ਖਾਣ ਲੱਗਾ। ਝੰਡਾ ਹੈਰਾਨ ਹੋ ਗਿਆ ਕਿ ਕਿੱਡੇ ਆਦਰ ਵਾਲੇ ਹਨ, ਪਰ ਇਹ ਨਾ ਸਮਝਿਆ ਕਿ ਮੈਨੂੰ ਪਹਿਲਾਂ ਕੀ ਖਵਾਲਣਗੇ। ਉਹ ਜਾਤਾ ਕਿ ਮਰਦਾਨੇ ਦੇ ਮਗਰੋਂ ਅੰਨ ਖਾਣ ਦੀ ਮੇਰੀ ਵਾਰੀ ਆਵੇਗੀ ਤੇ ਫੇਰ ਜੋਤੀ ਰੂਪ ਜੀ ਆਪ ਛਕਣਗੇ। ਝੰਡਾ ਇਹਨਾਂ ਸੋਚਾਂ ਵਿੱਚ ਹੀ ਸੀ ਕਿ ਸਤਿਗੁਰੂ ਜੀ ਨੇ ਪੁੱਛਿਆ, ਝੰਡਿਆ, ਇਹ ਭੋਜਨ ਤੂੰ ਆਪਣੇ ਘਰੋਂ ਲਿਆਇਆ ਹੈ? ਝੰਡਾ, ਜੀਓ, ਭੋਜਨ ਤਾਂ ਪਰਮੇਸ਼ਰ ਦੇ ਘਰੋਂ ਆਇਆ ਹੈ, ਮੈਂ ਕੌਣ ਵਿਚਾਰਾ ਹਾਂ? ਗੁਰੂ ਜੀ ਨੇ ਕਿਹਾ, ਭੋਜਨ ਘੱਲਣ ਵਾਲੇ ਪਰਮੇਸ਼ਰ ਨੂੰ ਤੂੰ ਜਾਣਦਾ ਹੈ? ਝੰਡੇ ਨੇ ਕਿਹਾ, ਇਹ ਤਾਂ ਹੇ ਨਿਰੰਕਾਰੀ ਜੀ, ਸਭ ਕੋਈ ਜਾਣਦਾ ਹੈ, ਜੋ ਪਰਮੇਸ਼ਰ ਹੈ ਤੇ ਉਹ ਪਾਲਣਾ ਕਰਦਾ ਹੈ। ਗੁਰੂ ਜੀ ਨੇ ਕਿਹਾ, ਤੂੰ ਪਰਮੇਸ਼ਰ ਨੂੰ ਜਾਣਿਆ ਹੈ? ਝੰਡੇ ਆਖਿਆ ਕੁਝ ਹੈਰਾਨ ਹੋ ਕੇ, ਜਿਉ ਜਾਣਿਆ ਹੈ ਤਾਂ ਸਤਸੰਗ ਵੱਲ ਚਿੱਤ ਨੂੰ ਰੁਚੀ ਰਹਿੰਦੀ ਹੈ। ਗੁਰੂ ਜੀ ਨੇ ਕਿਹਾ ਕਿ ਜਾਣਿਆ ਹੈ ਤਾਂ ਵਿਆਕੁਲ ਕਾਸ ਤੋਂ ਹੋਇਆ ਕਰਦਾ ਹੈ? ਵਿਆਕੁਲਤਾ ਤਾਂ ਜਾਣਨੇ ਦੀ ਨਿਸ਼ਾਨੀ ਹੈ। ਜਿਸ ਜਾਤਾ ਹੈ ਉਹ ਕਿਉਂ ਘਬਰਾਉਂਦਾ ਹੈ? ਝੰਡਿਆ, ਚੰਗੀ ਤਰ੍ਹਾਂ ਵਿਚਾਰ, ਤੂੰ ਜਾਣਦਾ ਨਹੀਂ ਹੋਣਾ। ਝੰਡੇ ਨੇ ਕਿਹਾ, ਵਿਆਕੁਲ ਤਾਂ ਬੜਾ ਰਹਿੰਦਾ ਹਾਂ। ਗੁਰੂ ਜੀ ਨੇ ਕਿਹਾ ਕਿ ਜਿਸ ਘਟ ਵਿੱਚ ਪਰਮੇਸ਼ਰ ਦੀ ਜਾਣ ਆਈ ਹੈ, ਉੱਥੇ ਫੇਰ ਘਬਰਾ ਨਹੀਂ। ਉਹ ਜੋਤੀ ਸਰੂਪ ਹੈ, ਗਿਆਨ ਸਰੂਪ ਹੈ। ਜਦ ਸਾਡੀ ਜਾਣ ਵਿੱਚ ਗਿਆਨ ਸਰੂਪ ਆ ਗਿਆ ਤਾਂ ਦੁਚਿਤਾਈ ਨਹੀਂ ਰਹਿੰਦੀ। ਦੁਚਿਤਾਈ ਬਿਨਾਂ ਵਿਆਕੁਲਤਾ ਨਹੀਂ ਹੁੰਦੀ। ਝੰਡੇ ਸੋਚ ਕੇ ਆਖਿਆ, ਠੀਕ ਹੈ। ਗੁਰੂ ਜੀ ਨੇ ਕਿਹਾ, ਭਲਾ ਝੰਡਿਆ, ਜਦੋਂ ਤੂੰ ਸਵੇਰੇ ਉੱਠ ਕੇ ਮਨ ਦੀਆਂ ਦੌੜਾਂ ਨੂੰ ਠੱਲਦਾ ਹੈ, ਭਗਵੰਤ ਵੱਲ ਧਿਆਨ ਨੂੰ ਮੋੜਦਾ ਹੈ, ਤਾਂ ਤਦੋਂ ਤਾਂ ਉਸ ਵੱਲ ਧਿਆਨ ਪੈਂਦਾ ਹੈ। ਪਰ ਜਦੋਂ ਕੰਮ-ਕਾਜ ਵਿੱਚ ਮਗਨ ਹੋਣਾ ਹੈ, ਸਾਰਾ ਦਿਨ ਤਦੋਂ ਮਨ ਉਸ ਕੰਮ ਵਿੱਚ ਹੁੰਦਾ ਹੈ ਮਗਨ, ਉਦੋਂ ਕੰਮ-ਕਾਜ ਨੂੰ ਜਾਣਦਾ ਹੈ, ਭਗਵੰਤ ਨੂੰ ਨਹੀਂ ਜਾਣਦਾ। ਝੰਡੇ ਕਿਹਾ, ਹਾਂ ਜੀ, ਸੱਚ ਤਾਂ ਇਹੋ ਹੈ। ਗੁਰੂ ਜੀ ਨੇ ਕਿਹਾ, ਪਰਮੇਸ਼ਰ ਨੂੰ ਅਜੇ ਨਹੀਂ ਜਾਣਦਾ, ਕਿਉਂ ਜੋ ਜਦੋਂ ਆਸਣ ਲਾ ਬੈਠਦਾ ਹੈ ਤਾਂ ਮਨ ਦਸੋਂ ਦਿਸ਼ਾ ਵੱਲ ਜਾ ਧਾਵਦਾ ਹੈ, ਤੈਥੋਂ ਰੁਕਦਾ ਨਹੀਂ। ਕਦੇ ਨਾਮ ਸਰੂਪ ਮਿਥਿਆ ਖਿਆਲ ਕਰਕੇ ਅਨਾਪ ਸਰੂਪ ਦਾ ਇੱਕ ਆਪਣਾ ਸ਼ੂਨ ਵਰਗਾ ਖਿਆਲ ਬਣਾ ਕੇ ਉਸ ਵਿੱਚ ਟਿਕਣ ਦੇ ਤਰਲੇ ਲੈਂਦਾ ਹੈ। ਸੋ ਉਹ ਤਾਂ ਵਕਤ ਲੰਘਿਆ ਤਰਲਿਆਂ ਵਿੱਚ, ਦਿਹਾੜੀ ਕੰਮ ਕੰਮਾਂ ਦੀ ਜਾਣ ਸਿਆਣ ਦੇ ਭੁਗਤਾਉਣ ਵਿੱਚ ਸਮਾਂ ਲੰਘ ਗਿਆ। ਰਾਤ ਨੀਂਦ ਵਿੱਚ ਸੁੱਤਿਆਂ ਜਾਂ ਸੁਪਨਿਆਂ ਵਿੱਚ ਰੁੱਝਿਆਂ ਲੰਘ ਗਈ। ਪਰਮੇਸ਼ਰ ਨੂੰ ਤੂੰ ਕਦੋਂ ਜਾਣਦਾ ਹੁੰਨਾ ਹੈ? ਆਪਣੇ ਮਨ ਦੀ ਇਹ ਵਿਵੇਚਤਾ ਤੇ ਆਪਣੇ ਰੁਝੇਵੇਂ ਦਾ ਇਹ ਹਿਸਾਬ ਸੁਣਾ ਕੇ ਝੰਡਾ ਘਬਰਾਇਆ। ਘਬਰਾ ਕੇ ਵਿਚਾਰ ਵਿੱਚ ਪੈ ਗਿਆ। ਵਿਚਾਰ ਨੇ ਦੱਸਿਆ ਕਿ ਜੋਤ ਨਿਰੰਜਣੀ ਜੀ ਸੱਚ ਕਹਿ ਰਹੇ ਹਨ। ਮਨ ਮੇਰਾ ਹੈ ਤੇ ਉਸ ਦੀ ਦਸ਼ਾ ਆਪ ਦੱਸ ਰਹੇ ਹਨ। ਆਖਣ ਲੱਗਾ, ਸੱਚ ਕਿਹਾ ਨੇ, ਐਵੇਂ ਹੀ ਚਿੱਤ ਵਿੱਚ ਸਤਸੰਗ ਦਾ ਮਾਨ ਧਾਰੀ ਬੈਠਾ ਹਾਂ, ਆਪਣੇ ਪੋਲ ਦੀ ਆਪ ਨੂੰ ਸੋਝੀ ਨਾ ਪਈ। ਗੁਰੂ ਜੀ ਨੇ ਕਿਹਾ, ਝੰਡਿਆ, ਜੋ ਕਿਸੇ ਦੇ ਅੰਦਰ ਧਨ ਹੈ ਤੇ ਉਸ ਨੂੰ ਹਰ ਵੇਲੇ ਆਪਣੇ ਧਨ ਦਾ ਗਿਆਨ ਨਹੀਂ ਰਹਿੰਦਾ, ਤਾਂ ਉਹ ਕਿਸੇ ਲੋੜ ਵੇਲੇ ਧਨ ਦੇ ਅੰਦਰ ਹੁੰਦਿਆਂ ਸੁੰਦਿਆਂ ਤੁੜ ਖਲੋ ਲਵੇਗਾ। ਉਸ ਵੇਲੇ ਉਸ ਛਿਨ ਜਦੋਂ ਕਿ ਧਨ ਦੇ ਅੰਦਰ ਹੋਣ ਦਾ ਗਿਆਨ ਉਸ ਨੂੰ ਭੁੱਲ ਗਿਆ ਹੈ, ਧਨ ਦਾ ਉਸ ਲਈ ਹੋਣਾ ਨਾ ਹੋਣਾ ਬਰਾਬਰ ਹੈ। ਉਸ ਨੇ ਹੁੰਦੇ ਧਨ ਨੂੰ ਨਹੀਂ ਜਾਣਿਆ। ਝੰਡੇ ਅੱਖਾਂ ਮੀਟੀਆਂ, ਦਿਲ ਦਾ ਸਾਰਾ ਤਾਣਾ ਲਾ ਕੇ ਸਮਝਣ ਵੱਲ ਲੱਗ ਪਿਆ। ਜੀ ਆਪ ਚੁੱਪ ਹੋ ਗਏ ਤਾਂ ਬੰਦ ਅੱਖਾਂ ਵਿੱਚ ਹੀ ਸਿਰ ਹਿਲਾ ਕੇ ਕਹਿਣ ਲੱਗਾ, ਠੀਕ ਹੈ। ਝੰਡੇ ਨੇ ਆਪਣੇ ਘਰ ਵਿੱਚ ਵਸਦੇ ਠਾਕੁਰ ਨੂੰ ਹੁੰਦਿਆਂ ਸੁੰਦਿਆਂ ਨਹੀਂ ਜਾਣਿਆ, ਪਰ ਨਹੀਂ ਜਾਣਿਆ ਠੀਕ ਹੈ, ਉਹ ਕਦਾ ਜਾਣਿਆ ਜੋ ਅੱਠੇ ਪਹਿਰ ਭੁੱਲ ਪਈ ਰਹੀ। ਕਦੇ ਸੰਝ ਵੇਲੇ ਬਰਸਾਤ ਦੇ ਬੱਦਲਾਂ ਵਿੱਚੋਂ ਤਰਲੇ ਲੈ ਕੇ ਕੋਈ ਕਿਰਨ ਦਿਸੀ, ਕੋਈ ਓਹਲੇ ਹੋ ਗਈ।
ਇਸ ਹਿਸਾਬ ਤਾਂ ਅਸਾਂ ਨਹੀਂ ਜਾਣਿਆ, ਨਹੀਂ ਸਿਆਤਾ, ਨਹੀਂ ਪਛਾਤਾ, ਸਿਰ ਫਿਰ ਕੇ ਆ ਐਵੇਂ ਬੀਤ ਗਈ, ਬਿਰਥਾ ਲੰਘ ਗਈ। ਗੁਰੂ ਜੀ ਨੇ ਕਿਹਾ, ਝੰਡਿਆ, ਨਿਰਾਸ਼ ਵੀ ਨਾ ਹੋ, ਤੈਨੂੰ ਲਗਨ ਲੱਗੀ ਹੈ। ਜੋ ਤੈਨੂੰ ਭਗਵੰਤ ਦੇ ਮਿਲਾਪ ਦੀ ਤ੍ਰਿਖਾ ਹੈ, ਸੋ ਵੀ ਧੰਨਤਾ ਯੋਗ ਹੈ, ਉਸ ਨੇ ਮਿਲਾਉਣਾ ਹੈ। ਜਿਸ ਦੇ ਅੰਦਰ ਦਰਸ਼ਨ ਦੀ ਸਿੱਕ ਨਹੀਂ, ਤਾਂਘ ਨਹੀਂ, ਉਹ ਤਾਂ ਮੁਰਦੇ ਸਮਾਨ ਹੈ। ਮੁਰਦੇ ਨੂੰ ਮਿਲਾਪ ਦੇ ਕੋਈ ਅਰਥ ਨਹੀਂ ਹੁੰਦੇ। ਤੇਰਾ ਮਨ ਜਿਉਂਦਾ ਹੈ ਸੋ ਸਿੱਕਦਾ ਹੈ। ਸਮਝਣ ਗੋਚਰੀ ਗੱਲ ਇਹ ਹੈ ਕਿ ਤੂੰ ਉਸ ਨੂੰ ਜਾਣਿਆ ਨਹੀਂ, ਸਹੀ ਨਹੀਂ ਕੀਤਾ। ਝੰਡੇ ਤੜਫ ਕੇ, ਕਿਵੇਂ ਜਾਣਾਂ, ਕਿਵੇਂ ਸਿਆਣਾਂ? ਗੁਰੂ ਜੀ ਨੇ ਕਿਹਾ, ਪਰਮੇਸ਼ਰ ਅਨੰਤ ਹੈ, ਉਸ ਦਾ ਕੋਈ ਆਦਿ ਨਹੀਂ, ਕੋਈ ਅੰਤ ਨਹੀਂ। ਅਸੀਂ ਅੰਤ ਵਾਲੇ ਹਾਂ। ਅਨੰਤ ਤੇ ਅੰਤ ਵਾਲੇ ਵਿੱਚ ਵਿੱਥਾਂ ਪਈਆਂ ਹਨ, ਇਹ ਵਿੱਥਾਂ ਦੂਰ ਕਰਨੀਆਂ ਹਨ। ਝੰਡਾ ਤਰਲੇ ਦੀ ਸੁਰ ਵਿੱਚ, ਕਿਵੇਂ ਜੀਓ ਜੀ, ਕਿਵੇਂ? ਗੁਰੂ ਜੀ ਨੇ ਕਿਹਾ, ਅਨੰਤ ਤੇ ਅੰਤ ਵਾਲੇ ਵਿੱਚ ਇੱਕ ਵਿੱਥ ਕਾਲ ਦੀ ਹੈ, ਸਮੇਂ ਦੀ। ਸਾਰੇ ਅੰਤ ਵਾਲਿਆਂ ਦਾ ਕਾਲ ਸਮਾਂ ਛਿਨ ਛਿਨ ਕਰਕੇ ਲੰਘਦਾ ਹੈ। ਜੋ ਅਸੀਂ ਛਿਨ ਛਿਨ ਸੰਭਾਲ ਕਰੀਏ ਤਾਂ ਹਰ ਛਿਨ ਸੰਭਾਲਿਆ ਸਾਰੀਆਂ ਛਿਨਾਂ ਦੀ ਇੱਕ ਮਾਨੋ ਲੜੀ ਜਿਹੀ ਬਣ ਜਾਏਗੀ। ਇਸ ਨੂੰ ਕਹਾਂਗੇ ਸੰਭਾਲ ਦੀ ਲੜੀ। ਇਹ ਲੜੀ ਇੱਕ ਤਰ੍ਹਾਂ ਦੀ ਲਗਾਤਾਰ ਹੋ ਜਾਏਗੀ। ਮਾਨੋ ਅਸਾਂ ਕਾਲ ਦੀ ਹਰ ਛਿਨ ਨੂੰ ਸੰਭਾਲ ਕੇ ਆਪਣੇ ਤੇ ਅਨੰਤ ਦੇ ਵਿਚਾਲੇ ਕਾਲ ਦੀ ਨਦੀ ਉੱਤੇ ਇੱਕ ਪੁਲ ਬੰਨ੍ਹ ਲਿਆ ਹੈ ਤੇ ਇਸ ਵਿੱਥ ਨੂੰ ਮਾਨੋ ਦੂਰ ਕਰ ਲਿਆ ਹੈ। ਝੰਡਾ ਨੇ ਕਿਹਾ, ਠੀਕ ਹੈ, ਕਿਹਾ ਸੁਣਿਆ ਕਰਕੇ ਸਮਝਾਇਆ ਨੇ, ਇਸ ਨੂੰ ਕਰਨੀ ਕਰਤੱਵ ਵਿੱਚ ਕਿਵੇਂ ਲਿਆਉਣਾ ਹੈ, ਉਹ ਜਰਾ ਖੋਲ੍ਹ ਕੇ ਦੱਸੋ ਨਾ ਜੀਓ, ਕਿਉਂਕਿ ਮੇਰਾ ਮਨ ਸ਼ਾਸਤਰ ਬੁੱਧੀ ਦੇ ਮਗਰ ਲੱਗ ਕੇ ਹੋਰਵੇਂ ਸਮਝਦਾ ਰਿਹਾ ਹੈ, ਜਿਸ ਨਾਲ ਮਨ ਤਾਂ ਸੁਬੁੱਧ ਹੁੰਦਾ ਰਿਹਾ, ਪਰ ਹੁਣ ਸੋਝੀ ਪੈਂਦੀ ਹੈ ਕਿ ਅੰਦਰ ਪੁੜਿਆ ਘਟਿਆ ਕੁਛ ਨਹੀਂ, ਕਰਨੀ ਕਰਤੱਵਾਂ ਵਾਲਾ ਠੀਕ ਨਹੀਂ ਆਇਆ, ਤਾਂ ਹੀ ਸਦਾ ਵਿਆਕੁਲ ਰਹਿੰਦਾ ਰਹਿੰਦਾ ਹਾਂ। ਗੁਰੂ ਜੀ ਨੇ ਕਿਹਾ, ਪਰਮੇਸ਼ਰ ਹੈ, ਇਹ ਗੱਲ ਤਾਂ ਪ੍ਰਤੱਖ ਹੈ, ਉਸ ਦਾ ਰੂਪ ਸਰੂਪ ਹੈ ਤਾਂ ਹੈ ਸਤਿਆ ਸਰੂਪ ਹੈ, ਸਰੂਪ ਠੀਕ ਹੈ। ਝੰਡਾ ਜੀਓ, ਤਾਂ ਸੱਤ ਤਿੰਨੇ ਕਾਲ ਸੱਤਾਂ ਦਾ ਸੱਤ ਉਹ ਹੈ, ਇਹੋ ਦੱਸਿਆ ਨਾ। ਗੁਰੂ ਜੀ ਨੇ ਕਿਹਾ, ਉਹ ਹੈ, ਇਹ ਉਸ ਦਾ ਇੱਕ ਸਰੂਪ ਹੈ। ਉਹ ਹੈ, ਇਹ ਭਾਵ ਸਾਡੇ ਅੰਦਰ ਨਹੀਂ ਹੈ, ਸਾਡੇ ਅੰਦਰ ਉਹ ਹੈ। ਇਹ ਭਾਵ ਕਿਵੇਂ ਵਸ ਜਾਵੇ ਤਾਂ ਉਸ ਦਾ ਸਰੂਪ ਅੰਦਰ ਵਸ ਜਾਵੇ। ਸਾਡੀ ਜਾਣ ਵਿੱਚ ਆ ਗਿਆ, ਪਰ ਅਸੀਂ ਕਾਲ ਵਿੱਚ ਵਸਦੇ ਹਾਂ। ਕਾਲ ਸਾਡਾ ਛਿਨ ਛਿਨ ਕਰਕੇ ਲੰਘਦਾ ਹੈ। ਮਨ ਦਾ ਸੰਕਲਪ ਛਿਨ ਛਿਨ ਵਿੱਚ ਹੋਰਨਾਂ ਪਰਚਿਆਂ ਸੋਚਾਂ ਵਿੱਚ ਤੁਰਿਆ ਜਾ ਰਿਹਾ ਹੈ।
ਮਾਨੋ ਸਾਡਾ ਸਾਰਾ ਕਾਲ ਇਸ ਦੇ ਭਾਵਨਾ ਦੇ ਵਿਸਾਰੇ ਵਿੱਚ ਲੰਘ ਜਾਂਦਾ ਹੈ। ਜੇ ਅਸੀਂ ਵਿਸਾਰੇ ਦੀ ਥਾਂ ਯਾਦ ਨੂੰ ਕਹੋ ਜਾਂ ਚੇਤੇ ਨੂੰ ਕਹੋ ਜਾਂ ਸਿਮਰਨ ਨੂੰ ਕਹੋ, ਅੰਦਰ ਪਾ ਲਈਏ। ਝੰਡਾ, ਗੁਰੂ ਜੀ ਪਰਮੇਸ਼ਰ ਹੈ, ਇਹ ਗੱਲ ਹਰ ਛਿਨ ਅਸੀਂ ਯਾਦ ਰੱਖੀਏ। ਸਾਡੇ ਚੇਤੇ ਵਿੱਚੋਂ ਉਹ ਹੈ, ਇਹ ਗੱਲ ਕਿਸੇ ਛਿਨ ਨਾ ਨਿਕਲੇ ਤਾਂ ਸਮਝ ਲੈ ਕਿ ਇਹ ਸਿਆਣ ਲਗਾਤਾਰ ਸਿਆਣ ਹੋ ਕੇ ਸਾਨੂੰ ਉਸ ਦੇ ਹੋਣ ਦੀ ਬੱਝ ਜਾਏਗੀ ਕਿ ਨਾ। ਹਰ ਛਿਨ ਯਾਦ ਰਹੇ ਕਿ ਉਹ ਹੈ ਤਾਂ ਕੋਈ ਛਿਨ ਨਾ ਆਊ ਕਿ ਸਾਨੂੰ ਹੈ ਭੁੱਲ ਜਾਵੇ। ਤਦ ਹੈ ਦੀ ਗਿਆਤ ਲਗਾਤਾਰ ਸਾਡੇ ਅੰਦਰ ਹੋ ਗਈ। ਅਸੀਂ ਕਾਲ ਦੀ ਨਦੀ ਉੱਤੇ ਪੁਲ ਬਣਾ ਕੇ ਅਨੰਤ ਦੇ ਦੇਸ਼ ਨਾਲ ਜਾ ਛੋਹੇ ਕਿ ਨਾ। ਅੰਤ ਵਾਲੇ ਦੇ ਅੰਦਰ ਅਨੰਤ ਦੀ ਹੈ ਦਾ ਭਾਵ ਇੱਕ ਤਰ੍ਹਾਂ ਨਾਲ ਲਗਾਤਾਰ ਭਾਵ ਹੋ ਗਿਆ। ਝੰਡੇ ਨੇ ਕਿਹਾ, ਠੀਕ ਹੈ। ਠੰਡਾ ਸਾਹ ਲੈ ਕੇ ਕਿਵੇਂ ਕੱਖ ਦੇ ਓਲਿਓਂ ਲੱਖ ਕੱਢ ਲਿਆਇਆ ਜੇ। ਗੁਰੂ ਜੀ ਨੇ ਕਿਹਾ, ਫਿਰ ਇਸ ਲਗਾਤਾਰ ਹੋਂਦ ਦਾ ਅੰਤਰ ਅਭਿਆਸ ਕਰੋ। ਕਰਤਾਰ ਹੈ, ਮੇਰੇ ਅੰਦਰ ਹੈ, ਹੈ ਚਿੰਤਨ ਕਰਦਿਆਂ ਚੇਤੇ ਵਿੱਚ ਹੈ, ਵਸ ਜਾਏਗੀ। ਫਿਰ ਚੇਤੇ ਵਿੱਚ ਰੱਖੀ ਗੱਲ ਧੁਰ ਅੰਦਰਲੇ ਚਿੱਤ ਵਿੱਚ ਉਤਰ ਜਾਏਗੀ। ਕੋਈ ਦਿਨ ਐਸਾ ਆਵੇਗਾ ਕਿ ਇਹ ਪ੍ਰਵਾਹ ਲਗਾਤਾਰ ਹੋ ਜਾਏਗੀ, ਸੁਭਾਵਕ ਹੋ ਜਾਏਗੀ, ਸੁੱਤੇ ਸਿੱਧ ਤੁਰਦਾ ਰਹੇਗਾ। ਤਦੋਂ ਸਮਝੀ ਕਿ ਪਰਮੇਸ਼ਰ ਨੂੰ ਕੁਝ ਜਾਣਿਆ ਹੈ। ਝੰਡੇ ਨੇ ਕਿਹਾ, ਸਤਸੰਗੀ ਕਹਾਉਣ ਵਾਲੇ ਲੋਕ ਕੇ ਗਿਆਨੀ ਲੋਕ ਕਥਾ ਕਰਨ ਵਾਲੇ ਕਿ ਸਮਝਣ ਸਮਝਾਉਣ ਵੇਲੇ ਕਿ ਚਰਚਾਵਾਦ ਵੇਲੇ ਜਾਂ ਕੋਈ ਵਿਰਲੇ ਘੜੀ ਅੱਧ ਘੜੀ ਬੈਠ ਕੇ ਤਰਲਾ ਲੈ ਕੇ ਸਮਝਦੇ ਹਨ ਕਿ ਅਸਾਂ ਸਾਈਂ ਨੂੰ ਜਾਣ ਲਿਆ ਹੈ। ਇਹੋ ਭੁੱਲ ਭਲਿਆਂ ਨੂੰ ਵਾਪਰ ਰਹੀ ਹੈ। ਅੱਠਾਂ ਪਹਿਰਾਂ ਵਿੱਚੋਂ ਸੱਤ ਪਹਿਰ ਦੇ ਪੌਣੀਆਂ ਅੱਠ ਘੜੀਆਂ ਪੁੱਲ ਵਿੱਚ ਵਸਦੇ ਮਨੋਂ ਦੂਰੀ ਵਿੱਚ ਰਹਿੰਦੇ ਵਿੱਥਾਂ ਤੇ ਖੜੋ ਕੇ ਕਾਲ ਦੀ ਨਦੀ ਵਿੱਚ ਕੱਖ ਪਲਾਹ ਇਕੱਠੇ ਕਰਦਿਆਂ ਲੰਘ ਜਾਂਦੇ ਹਨ। ਫਿਰ ਅਸੀਂ ਕਹਿੰਦੇ ਹਾਂ ਅਸੀਂ ਸਤਸੰਗੀ ਹਾਂ, ਰੱਬ ਦੇ ਪ੍ਰੇਮੀ ਹਾਂ, ਭਲੇ ਹਾਂ, ਵਿਰਾਗੀ ਹਾਂ, ਅਸਾਂ ਜਾਤਾ ਹੈ, ਬਾਕੀ ਦਾ ਜਗਤ ਮਗਨ ਅਵਸਥਾ ਵਿੱਚ ਹੈ। ਫਿਰ ਅਸੀਂ ਉਹਨਾਂ ਨੂੰ ਉਪਦੇਸ਼ ਦੇਣ ਹੀ ਤੁਰ ਪੈਂਦੇ ਹਾਂ। ਭੁੱਲ ਕਰ ਬੈਠਦੇ ਹੁੰਦੀ ਹੈ। ਸ਼ੋਕ ਹੈ ਆਪੇ ਤੇ, ਹਾਂ ਮੈਨੂੰ ਹੈ ਆਪਣੇ ਤੇ। ਗੁਰੂ ਜੀ ਕਾਲ ਛਿਨ ਤੁਰ ਕੇ ਤੁਰ ਰਿਹਾ ਹੈ, ਪਰ ਭਾਸਦਾ ਇੱਕ ਵਗਦੀ ਧਾਰਾ ਵਾਂਗੂ ਹੈ। ਤਿਵੇਂ ਛਿਨ ਛਿਨ ਵਿੱਚ ਸਾਈਂ ਨੂੰ ਯਾਦ ਰੱਖੋ। ਇਹ ਛਿਨ ਛਿਨ ਦੀ ਯਾਦ ਇੱਕ ਅਵਿਰਲ ਧਾਰਾ ਵਾਂਗੂ ਪ੍ਰਵਾਹ ਬਣ ਜਾਏਗੀ। ਜਿਵੇਂ ਧਨੀ ਨੂੰ ਆਪਣੇ ਧਨ ਦਾ ਗਿਆਨ ਲਗਾਤਾਰੀ ਹੈ, ਤਦੇ ਹੀ ਉਹ ਧਨ ਦਾ ਸੁੱਖ ਮਾਣਦਾ ਹੈ, ਤਿਵੇਂ ਸਾਈਂ ਦੀ ਹੋਂਦ ਦਾ ਅਭਿਆਸ ਲਗਾਤਾਰ ਹੋ ਕੇ ਗਿਆਨ ਰੂਪ ਹੋ ਜਾਏਗਾ। ਲਗਾਤਾਰ ਹੈ ਤਾਂ ਭਾਵ ਚੇਤੇ ਵਿੱਚ ਵਸਦਾ ਵਸਦਾ ਚਿੱਤ ਵਿੱਚ ਟਿਕ ਜਾਏਗਾ ਤੇ ਚੇਤੇ ਵਿੱਚ ਲਗਾਤਾਰੀ ਗਿਆਨ ਪਾਸੇਗਾ। ਇਸ ਦੇ ਸਵਾਦ ਰਸ ਤੇ ਆਨੰਦ ਮਿਲੇਗਾ। ਝੰਡੇ ਨੇ ਕਿਹਾ, ਮੈਂ ਜੋਤ ਨਿਰੰਜਣੀ ਸੀ, ਸਮਝ ਲਿਆ ਹੈ, ਸਵਾਦ ਆਇਆ ਹੈ, ਪਰ ਡਰਦਾ ਹਾਂ ਕੁਝ ਚਿਰ ਨੂੰ ਛਿਨ ਛਿਨ ਦੀ ਯਾਦ ਭੁੱਲ ਜਾਏਗੀ। ਸੁਣਦੇ ਤੇ ਸਮਝਦੇ ਸਾਰ ਰਹੁ ਤੁਰ ਨਹੀਂ ਪੈਂਦਾ, ਪਰ ਆਪ ਦੇ ਬਚਨਾਂ ਦਾ ਸਦਕਾ ਹੁਣ ਤੁਰਦਾ ਲੱਗਦਾ ਹਾਂ, ਕਿਤੇ ਇਹ ਘੜੀ ਕੁ ਨੂੰ ਖੜੋ ਨਾ ਜਾਵੇ। ਗੁਰੂ ਜੀ ਨੇ ਕਿਹਾ, ਝੰਡਿਆ, ਗੱਲ ਤਾਂ ਗਹੁ ਕਰਕੇ ਪਕੜਨ ਵਾਲੀ, ਮਨ ਦੇ ਪੱਲੇ ਵਿੱਚ ਪਾ ਕੇ ਖਿੱਚ ਕੇ ਗੰਢ ਦੇ ਲੈਣ ਵਾਲੀ ਹੋਈ ਹੈ। ਜੇ ਕਿਸੇ ਦਾ ਮਨ ਉੱਚਾ ਸੁੱਚਾ ਹੈ ਤਾਂ ਸੁਣਦੇ ਸਾਰ ਇਹ ਯਾਦ ਦਾ ਰੌ ਤੁਰ ਪਏਗਾ। ਇਹ ਮਨ ਦੀ ਅਵਸਥਾ ਦੀ ਗੱਲ ਹੈ। ਕਈ ਮਨ ਐਸੇ ਹਨ ਕਿ ਸੁਣਦੇ ਸਾਰ ਲੱਗ ਪੈਂਦੇ ਹਨ, ਪਰ ਐਸੇ ਮਨ ਵਿਰਲੇ ਹਨ। ਕਮਾਏ ਹੋਏ ਮਨ ਜੋ ਦੀਵੇ ਵੱਟੀ ਤੇਲ ਦੇ ਮੇਲ ਵਾਂਗੂ ਤਿਆਰ ਹੁੰਦੇ ਹਨ, ਲਾਟ ਦੀ ਛੂਹ ਲੱਗਦੇ ਸਾਰ ਬਲ ਪੈਂਦੇ ਹਨ। ਪਰ ਜੇ ਮਨ ਕਮਾਏ ਹੋਏ ਨਹੀਂ, ਜਿਨ੍ਹਾਂ ਨੂੰ ਵਿਰਾਗ, ਸਤਸੰਗ ਆਦਿ ਕੋਈ ਤਰਲੇ ਪਹਿਲੇ ਕੇ ਹੁਣ ਨਹੀਂ ਲੰਘੇ, ਉਹ ਲੱਗ ਤਾਂ ਪੈਂਦੇ ਹਨ ਪਰ ਫਿਰ ਭੁੱਲ ਜਾਂਦੇ ਹਨ। ਸਾਹਿਬ ਸੱਚੇ ਸਾਹਿਬ ਦੀ ਯਾਦ ਤੋਂ ਵਿਸਰ ਵਿਸਰ ਜਾਂਦੇ ਹਨ। ਉਹਨਾਂ ਨੂੰ ਫਿਰ ਇੱਕ ਹੋਰ ਸਮਝ ਕਰਨੀ ਪੈਂਦੀ ਹੈ। ਝੰਡੇ ਨੇ ਕਿਹਾ, ਉਹ ਜ਼ਰੂਰ ਦੱਸੋ, ਮੈਨੂੰ ਆਪਣੇ ਮਨ ਦੇ ਪਤੀਜਣਾ ਨਹੀਂ ਕਿ ਹੁਣ ਵਾਂਗੂ ਤੁਰਿਆ ਰਹੇਗਾ। ਮੇਰਾ ਮਨ ਕੱਚਾ ਹੈ, ਖਿਆਲ ਕਰਦਾ ਹੈ ਕਿ ਮੈਂ ਵਧੀਆ ਕਿਸਮ ਦਾ ਹਾਂ, ਪਰ ਹੈ ਸਧਾਰਨ ਜਿਹਾ ਤੇ ਕੱਚਾ ਜਿਹਾ। ਗੁਰੂ ਜੀ ਨੇ ਕਿਹਾ, ਕਦੇ ਮੁੰਡੇ ਪੜ੍ਹਦੇ ਵੇਖੇ ਹਨ, ਇੱਕ ਇੱਕ ਪਦ ਨੂੰ ਕਿੰਨੀ ਕਿੰਨੀ ਵਾਰ ਘੋਖਦੇ ਹਨ। ਘੋਖਦਿਆਂ ਘੋਖਦਿਆਂ ਉਹ ਪਦ, ਉਸ ਦਾ ਅਰਥ ਉਹਨਾਂ ਦੇ ਚੇਤੇ ਵਿੱਚ ਬੈਠਦਾ ਹੈ, ਹੇਠਾਂ ਚਿੱਤ ਵਿੱਚ ਲਹਿ ਜਾਂਦਾ ਹੈ, ਫਿਰ ਕਦੇ ਨਹੀਂ ਭੁੱਲਦਾ। ਸੋ ਕਿਸੇ ਗੱਲ ਨੂੰ ਘੜੀ ਮੁੜੀ ਚੇਤੇ ਵਿੱਚ ਵਸਾਉਂਦਿਆਂ ਉਹ ਅੰਦਰ ਘਟ ਵਿੱਚ, ਦਿਲ ਵਿੱਚ, ਹੇਠਲੇ ਪਰਤ ਵਿੱਚ ਬੈਠ ਕੇ ਪੱਕੀ ਹੋ ਜਾਂਦੀ ਹੈ। ਉਹ ਸਾਡਾ ਗਿਆਨ ਹੈ ਤੇ ਉਹ ਸੁੱਖ ਦਿੰਦਾ ਹੈ। ਸੋ ਗੱਲ ਇੱਕੋ ਵਾਰੀ ਸੁਣ ਕੇ ਚੇਤੇ ਵਿੱਚ ਨਹੀਂ ਵਸ ਜਾਂਦੀ, ਉਸ ਨੂੰ ਜੀਭ ਨਾਲ ਦੁਹਰਾਈਦਾ ਹੈ, ਘੜੀ ਮੁੜੀ ਉਚਾਰੀਦਾ ਹੈ, ਰਟਨ ਕਰੀਦਾ ਹੈ, ਉਹ ਫਿਰ ਚੇਤੇ ਵਿੱਚ ਵਸਦੀ ਹੈ। ਭਾਵ ਇਹ ਹੈ ਕਿ ਚੇਤੇ ਵਿੱਚ ਕਿਸੇ ਨੂੰ ਵਸਾਉਣ ਲਈ ਉਸ ਦਾ ਬਾਰ-ਬਾਰ ਰਟਨ ਕਰਨਾ ਚਾਹੀਦਾ ਹੈ। ਜਿਵੇਂ ਤੈਨੂੰ ਦੱਸਿਆ ਸੀ ਕਿ ਚੇਤੇ ਵਿੱਚ ਕਿਸੇ ਗੱਲ ਨੂੰ ਬਰਾਬਰ ਵਸਾਇਆਂ ਉਹ ਗੱਲ ਚਿੱਤ ਵਿੱਚ ਮਨ ਦੇ ਹੇਠ।